ਪੰਜਾਬ ਸਰਕਾਰ ਦੇ ਕੈਬਨਟ ਵਜ਼ੀਰ ਔਰ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਕੁਲਰਵੰਨੋਂ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਵਰਗ ਨੇ ਆਰਾਮਗੜੀਆ ਬਰਾਦਰੀ ਔਰ ਜਿਹੜੀ ਸੁਨਹਿਰਾ ਭਾਈਚਾਰਾ ਹੈ ਉਹਨਾਂ ਦੇ ਪ੍ਰਤੀ ਅਪਸ਼ਬਦ ਬੋਲੇ ਗਏ ਨੇ ਜਿਨ੍ਹਾਂ ਦੀ ਮੈਂ ਕੋਰ ਨਿਦਿਆ ਕਰਦਾ ਹਾਂ ਔਰ ਉਸ ਤੋਂ ਇਲਾਵਾ ਜਿਹੜੇ ਉੱਥੋਂ ਦੇ ਸਾਬਕਾ ਵਿਧਾਇਕ ਨੇ ਜਿਲ੍ਹ ਸਾਹਿਬ ਉਹਨਾਂ ਨੇ ਬੜਾ ਲੰਮਾ ਸਮਾਂ ਉੱਥੇ ਰਾਜਨੀਤੀ ਚ ਗੁਜ਼ਾਰਿਆ ਔਰ ਉਹਨਾਂ ਦੇ ਪ੍ਰਤੀ ਔਰ ਉਹਨਾਂ ਦੇ ਪਰਿਵਾਰ ਦੇ ਪ੍ਰਤੀ ਘਟਿਆ ਸ਼ਬਦਾਵਲੀ ਜਿਹੜੀ ਹੈ ਉਭਰਤੀ ਗਈ ਹੈ ਮੈਂ ਸਮਝਦਾ ਕਿ ਸੰਵਿਧਾਨ ਦੀ ਇਹਨਾਂ ਨੇ ਨਿੰਦਿਆ ਕੀਤੀ ਹੈ ਜਿਸ ਸੰਵਿਧਾਨ ਦੀ ਇਹਨਾਂ ਨੇ ਵਿਧਾਨ ਸਭਾ ਚ ਸੌਂਖਾ ਦਿੱਤੀ ਹੈ ਅੱਜ ਉਸੇ ਸੰਵਿਧਾਨ ਦੀ ਕਦਰਾਂ ਕੀਮਤਾਂ ਨੂੰ ਇਹਨਾਂ ਨੇ ਅੱਖੋਂ ਪਰੋਖੇ ਕੀਤਾ ਹੈ ਲੋਕ ਪੰਜ ਰਾਜਨੀਤੀ ਚ ਕੋਸਫੈਡ ਕਰ ਚੁੱਕੇ ਨੇ ਜਿਨ੍ਹਾਂ ਦਾ ਮਿਆਰ ਸੋਚ ਮਿਆਰ ਜਿਹੜਾ ਆ ਸੋਚ ਦਾ ਮਿਆਰ ਬਹੁਤ ਨੀਵੇਂ ਪੱਧਰ ਦਾ ਆ ਬੜਾ ਦੁੱਖ ਹੁੰਦਾ ਹੈ ਕਿਉਂਕਿ ਪੰਜਾਬ ਨੇ ਬੜੀ ਆਸ ਉਮੀਦ ਦੇ ਨਾਲ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਸੀ ਪਰ ਜਿਸ ਪੱਤਰ ਦੀ ਘੱਟਿਆ ਰਾਜਨੀਤੀ ਇਹ ਲੋਕ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਇਹੜਲੇ ਪੱਤਰ ਤੱਕ ਬਹੁਤ ਵਾਰ ਦੇਖਿਆ ਕਿ ਕਈ ਵਾਰ ਕਈ ਸੰਸਥਾਵਾਂ ਪ੍ਰਤੀ ਕਈ ਵਰਗਾਂ ਪ੍ਰਤੀ ਅਖਬਦ ਜਿਹੜੇ ਉਹ ਬੋਲੇ ਜਾਂਦੇ ਆ ਪਰ ਇਹ ਕਿਤੇ ਵੀ ਰਾਜਨੀਤੀ ਦੇ ਪੰਜਾਬ ਦੇ ਇਤਿਹਾਸ ਦੇ ਵਿੱਚ ਇਦਾਂ ਦੀ ਗੰਦੀ ਰਾਜਨੀਤੀ ਨਹੀਂ ਸੀ ਹੈਗੀ ਮੈਂ ਸਮਝਦਾ ਕਿ ਇਸ ਰਾਜਨੀਤੀ ਤੋਂ ਜਿਹੜੇ ਇਹ ਲੋਕ ਕਾਬਜ ਹੋਏ ਨੇ ਇਨਾਂ ਨੂੰ ਆਪਣਿਆ ਵੀ ਪਾਸਾ ਕਰ ਲੈਣਾ ਚਾਹੀਦਾ ਲਾਜੀਤ ਪੁੱਲਨ ਨੂੰ ਆਪ ਰਿਜ਼ਾਈਨ ਕਰਨਾ ਚਾਹੀਦਾ ਆਪਣੀ ਪੋਸਟ ਦੇ ਤੋਂ ਜਾਂ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਅਸਤੀਫਾ ਲੈਣਾ ਚਾਹੀਦਾ ਤਾਂ ਕਿ ਜਿਹੜੀ ਇਹ ਵਰਗਾ ਦੀ ਰਾਜਨੀਤੀ ਜਿਹੜੀ ਜਿਹੜੀ ਧਰਮਾਂ ਦੀ ਜਾਂ ਵਿਸ਼ੇਸ਼ ਜਾਤਾਂ ਦੀ ਰਾਜਨੀਤੀ ਇਹਨਾਂ ਨੇ ਸ਼ੁਰੂ ਕੀਤੀ ਹੈ ਜਿਹਨਾਂ ਨੂੰ ਸਾਡੇ ਲੋਕਤੰਤਰ ਦੇ ਵਿੱਚ ਸਾਡੇ ਸੰਵਿਧਾਨ ਦੇ ਵਿੱਚ ਕਿਤੇ ਵੀ ਜਗ੍ਹਾ ਨਹੀਂ ਹੈਗੀ ਅਸੀਂ ਇੱਕ ਜਾਤੀਵਾਦਾਂ ਦਾ ਸਮੂਹ ਧਰਮਾਂ ਦਾ ਇੱਕ ਸਾਂਝਾ ਇੱਕ ਗੁਲਦਸਤਾ ਹੈ ਅਸੀਂ ਲੋਕ ਤੋਂ ਮੈਂ ਇਸ ਘਟਨਾ ਦੀ ਨਿੰਦਿਆ ਕਰਦਾ ਹੈ ਔਰ ਇਹਨਾਂ ਦੀ استیفی ਦੀ ਮੰਗ ਕਰਦਾ ਹੈ ਔਰ ਇਹਨਾਂ ਦੀ ਉਮੀਦਵਾਰੀ ਵੀ ਆਵਾਦੀ ਪਾਰਟੀ ਨੂੰ ਵਾਪਸ ਲੈਣੀ ਚਾਹੀਦੀ ਹੈ